ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਪੇਜ ਤੇ ਸਵਾਗਤ ਹੈ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਛੋਟੇ ਬੱਚੇ ਪਟਿਆਲਾ ਸ਼ਾਹੀ ਪੱਗ ਕਿਵੇਂ ਬੰਨ੍ਹ ਸਕਦੇ ਆ। ਤੇ ਫਿਰ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿੱਧੇ ਸੈਂਟਰ ਤੋਂ ਲੈ ਕੇ ਆਉਣਾ ਲੜ ਨੂੰ, ਪੂਣੀ ਦਾ ਖੁੱਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਫੋਲਡ ਕਰਕੇ ਜਿਹੜਾ ਲੜ ਨੂੰ ਅੱਧੇ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਟ ਕਰਨਾ। ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਟ ਕਰਕੇ ਲੜ ਨੂੰ ਡਬਲ ਫੋਲਡ ਕਰ ਲੈਣਾ। ਲੜ ਨੂੰ ਡਬਲ ਫੋਲਡ ਕਰਕੇ ਤੇ ਫਿਰ ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਹੋ, ਤੁਸੀਂ ਉਹਨਾਂ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਈ ਫੇਰ ਕੇ ਉਹਦੀ ਸਫਾਈ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾਵਾਂਗੇ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਤੋਂ ਖੁੱਲ ਤੋਂ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਟ ਕਰਨਾ। ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਟ ਕਰਕੇ ਲੜ ਨੂੰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਉੱਤੇ ਲੜਾਂ ਜਿਹੜਾ ਫਾਸਲਾ ਜਿਹੜਾ ਆਪਾਂ ਨਾਲ ਦੀ ਨਾਲ ਲੋਟ ਕਰੀ ਜਾਣਾ। ਤੇ ਫਿਰ ਜਿਹੜਾ ਆਪਾਂ ਨਾਲ ਦੀ ਨਾਲ ਬਾਈ ਫੇਰ ਕੇ ਉਹਦੀ ਸਫਾਈ ਕਰਕੇ ਉਹਦੀ ਮੋਟਾਈ ਜਿਹੜੀ ਉਹ ਲੋਟ ਕਰਕੇ ਤੇ ਫਾਸਲਾ ਜਿਹੜਾ ਉਹ ਲੋਟ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ ਤੋਂ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲਾਂ ਨਾਲ ਲੜ ਨੂੰ ਉੱਤੇ ਲੋਟ ਕਰਨਾ। ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਟ ਕਰਕੇ ਤੇ ਫਿਰ ਜਿਹੜਾ ਲੜ ਨੂੰ ਡਬਲ ਫੋਲਡ ਕਰਾਂਗੇ। ਜੇ ਜੇ ਤੁਹਾਡਾ ਲੜ ਇੱਕ ਵਾਰ ਫੋਲਡ ਕਰੇ ਤੇ ਮੋਟਾਈ 'ਚ ਆ ਜਾਂਦਾ, ਤੁਸੀਂ ਉਸਨੂੰ ਉਸੇ ਤਰੀਕੇ ਨਾਲ ਜਿਹੜਾ ਸਾਫ਼ ਕਰਕੇ ਤੇ ਉਹਦਾ ਫਾਸਲਾ ਜਿਹੜਾ ਉਹ ਲੋਟ ਕਰਕੇ ਲਗਾ ਦਿਓ। ਜੇ ਨਹੀਂ ਆਉਂਦਾ ਤਾਂ ਉਹਨੂੰ ਡਬਲ ਫੋਲਡ ਕਰੋ, ਦੋ ਵਾਰ ਫੋਲਡ ਕਰਕੇ ਤੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ।
ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਉਹ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਨਾ। ਤੇ ਫਿਰ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਲੈਣਾ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਉਹ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਨਾ, ਚਾਰ ਉਂਗਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਲੜ ਨੂੰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਲੈਣਾ। ਤੇ ਜਿੰਨੀ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਨੱਕ ਦੀ ਸੀ ਜਿਹੜਾ ਲੜ ਨੂੰ ਫੋਲਡ ਕਰਕੇ ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ, ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀ ਉਹ ਤੋਂ ਥੋੜ੍ਹਾ ਜਿਹਾ ਅਗਾਂਹ ਕਰਕੇ ਜਿਹੜਾ ਪੱਗ ਪਿੰਨ ਲਗਾਵਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਾਉਣਾ, ਲੜ ਨੂੰ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਲੈਣਾ।
ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੋਂ ਚੌੜਾਈ 'ਚ ਲੈ ਕੇ ਆਉਣਾ, ਮੂਹਰੇ ਲੈ ਕੇ ਆਪਾਂ ਉਹਦੀ ਚੌੜਾਈ ਘਟਾ ਲੈਣੀ ਆ ਤੇ ਫਿਰ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਫਿਰ ਪੱਗ ਬੰਨੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਜਿੰਨੇ 'ਚ ਵਲ ਪੈਂਦੇ ਹੋਣਗੇ ਉਹਨਾਂ ਵਲਾਂ ਨੂੰ ਲੋਟ ਕਰਕੇ ਜਿਹੜਾ ਲੜ ਨੂੰ ਉੱਤੇ ਦੱਬ ਦੇਣਾ। ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਜਾਂ ਘੱਟ ਜਾਂਦਾ, ਤੁਸੀਂ ਇੱਕ ਜਾਂ ਦੋ ਪੱਗ ਪਿੰਨ ਪੱਗ ਪਿੰਨਾਂ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਫਿਰ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਵਾਲੇ ਹਿੱਸੇ ਦੇ ਸੈਂਟਰ 'ਚੋਂ ਉਹਨਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਲੈਣਾ। ਫੈਲਾ ਕੇ ਫੇਰ ਖਿੱਚਾਂਗੇ। ਖਿੱਚਣ ਤੋਂ ਬਾਅਦ ਫਿਰ ਚਾਰ ਉਂਗਲੀਆਂ ਨਾਲ ਦੱਬ ਕੇ, ਬਾਜ ਨਾਲ ਦੱਬ ਕੇ ਜਿਹੜਾ ਚੰਗੀ ਤਰ੍ਹਾਂ ਸਿਰ ਚੰਗੀ ਤਰ੍ਹਾਂ ਟਾਈਟ ਕਵਰ ਕਰਨਾ ਹੈ। ਜਿਹੜਾ ਬੈਕ ਲੜ ਲਗਾਉਣਾ, ਅੱਧਾ ਸੱਜਿਓਂ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ 'ਤੇ ਹੀ ਦੱਬ ਦੇਣਾ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਛੋਟੇ ਬੱਚਿਆਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਤੇ ਪੱਗ ਦੀ ਜਿਹੜੀ ਆਪਾਂ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਜੇ ਕਿਸੇ ਲੜ ਦੀ ਮੋਟਾਈ ਜ਼ਿਆਦਾ ਰਹਿੰਦੀ ਆ ਤਾਂ ਉਹਦੇ ਤਾਂ ਬਾਲਾਂ ਨਾਲ ਪ੍ਰੈਸ ਕਰਕੇ ਉਹਦੀ ਮੋਟਾਈ ਜਿਹੜੀ ਆਪਾਂ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ। ਤੇ ਜਲਦੀ ਹੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।